Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ ਸਪੈਸ਼ਲ ਐਡੀਸ਼ਨ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਤੁਸੀਂ ਸਕਰੀਨ ਤੇ ਦੇਖੋ, ਇਹ ਤਸਵੀਰ ਹੈ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਅਧਿਆਪਕਾਂ ਦੀ ਜਿਨ੍ਹਾਂ ਨੂੰ ਇਨਾਮ ਦਿੱਤੇ ਜਾ ਰਹੇ ਹੈ। ਇਹ ਡੇਟਡ ਸੈਪਟੈਂਬਰ 5 2023 ਦੀ ਮੋਗੇ ਵਿਖੇ ਦੀ ਤਸਵੀਰ ਹੈ। ਇਹ ਸਮਾਗਮ ਸਟੇਟ ਲੈਵਲ ਮੋਗੇ 'ਚ ਹੋਇਆ। ਹਰਜੋਤ ਬੈਂਸ ਇਸ ਸਮਾਗਮ ਦੇ ਵਿੱਚ ਮੌਜੂਦ ਸੀ, ਉਹ ਪੰਜਾਬ ਦੇ ਸਿੱਖਿਆ ਮੰਤਰੀ ਨੇ। ਤੇ ਹੁਣ ਛੇਤੀ ਛੇਤੀ ਤੁਹਾਨੂੰ ਸੰਖੇਪ 'ਚ ਜਾਣਕਾਰੀ ਦਿੰਦੇ ਆ ਕਿ ਤਿੰਨ ਕਿਸਮ ਦੇ ਅਵਾਰਡ ਹੁੰਦੇ ਨੇ। ਪਹਿਲਾ ਹੈ ਜੀ ਪੰਜਾਬ ਦਾ ਯੰਗ ਟੀਚਰ ਅਵਾਰਡ, ਦੂਜਾ ਜੀ ਪੰਜਾਬ ਦਾ ਸਟੇਟ ਅਵਾਰਡ ਤੇ ਫਿਰ ਇੱਕ ਹੈ ਪ੍ਰਬੰਧਕੀ ਵਿਭਾਗ ਚੋਂ ਅਵਾਰਡ, ਚੰਗਾ ਪ੍ਰਬੰਧਨ ਚਲਾਉਣ ਵਾਲੇ ਮੁਲਾਜ਼ਮਾਂ ਲਈ ਅਵਾਰਡ। ਯੰਗ ਅਵਾਰਡ ਦੇ ਵਿੱਚ ਉਹ ਲੋਕ ਆਉਂਦੇ ਆ ਜਿਨ੍ਹਾਂ ਦੀ ਸਰਵਿਸ ਰੈਗੂਲਰ 3 ਤੋਂ 10 ਸਾਲ, ਫਿਰ 10 ਸਾਲ ਤੋਂ ਉੱਤੇ ਵਾਲੇ ਆਉਂਦੇ ਆ ਜੀ ਸਟੇਟ ਅਵਾਰਡ ਲਿਸਟ ਦੇ ਵਿੱਚ, ਤੇ ਫਿਰ ਜਿਹੜੇ ਪ੍ਰਬੰਧਕ ਵਾਲੇ ਹੈਗੇ ਆ ਢਾਂਚੇ ਵਾਲੇ, ਉਹਨਾਂ ਤੇ ਰੈਗੂਲਰ ਸਰਵਿਸ ਦੀ ਕੰਡੀਸ਼ਨ ਆਇਦ ਹੁੰਦੀ ਹੈ। ਲੰਮਾ ਚੌੜਾ ਸਿਲੈਕਸ਼ਨ ਪ੍ਰੋਸੈਸ ਹੁੰਦਾ ਹੈ ਤੇ ਉਸ ਤੋਂ ਬਾਅਦ ਪੰਜਾਬ ਨੇ ਇਸ ਸਾਲ 80 ਅਧਿਆਪਕ ਅਤੇ ਪ੍ਰਬੰਧਨ ਦੇ ਵਿੱਚ ਸ਼ਾਮਲ ਲੋਕਾਂ ਨੂੰ ਸਨਮਾਨਿਤ ਕੀਤਾ। ਮੁੱਖ ਮੰਤਰੀ ਨੇ ਇਹ ਅਵਾਰਡ ਦਿੱਤੇ। ਮੁੱਖ ਮੰਤਰੀ ਦੇ ਕਰ ਕਮਲਾਂ ਤੋਂ ਅਵਾਰਡ ਲੈਣ ਵਾਲੇ ਪਹਿਲੀ ਕੈਟਾਗਰੀ ਦੇ ਬੰਦੇ ਸੀਗੇ ਜੀ ਅਧਿਆਪਕ ਸੀਗੇ 11, ਦੂਜੇ ਕੈਟਾਗਰੀ ਦੇ ਸੀਗੇ 54 ਤੇ ਪ੍ਰਬੰਧਕੀ ਢਾਂਚੇ ਵਾਲੇ ਸੀਗੇ 25। ਅਵਾਰਡ ਹਾਸਲ ਕਰਨ ਲਈ ਸ਼ਰਤਾਂ ਮੁਤਾਬਕ ਅਪਲਾਈ ਕਰਨਾ ਜ਼ਰੂਰੀ ਹੁੰਦਾ ਤੇ ਉਸ ਤੋਂ ਬਾਅਦ ਫਿਰ ਸ਼ਾਰਟ ਲਿਸਟ ਕੀਤੇ ਜਾਂਦੇ ਹੈ। ਸ਼ਾਰਟ ਲਿਸਟ ਫਿਰ ਜ਼ਿਲ੍ਹੇ ਤੋਂ ਜਾਂਦੀ ਹੈ ਸਟੇਟ ਜਿਊਰੀ ਨੂੰ, ਫਿਰ ਉਦੋਂ ਬਾਅਦ ਪ੍ਰੈਜੈਂਟੇਸ਼ਨਸ ਵੀ ਹੁੰਦੀਆਂ। ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਆ ਉਹਨਾਂ ਦੀ ਮੈਰਿਟ ਚੈੱਕ ਕਰਨ ਲਈ ਆਨਲਾਈਨ ਪ੍ਰੈਜੈਂਟੇਸ਼ਨ ਲਈ ਜਾਂਦੀ ਹੈ ਕਿ ਇਹ ਅਧਿਆਪਕ ਸਟੂਡੈਂਟਸ ਨੂੰ ਪੜ੍ਹਾਉਂਦੇ ਕਿਵੇਂ ਆ, ਤੇ ਫਿਰ ਇਹਨਾਂ ਨੇ ਕੋਈ ਪ੍ਰੋਜੈਕਟ ਸਕੂਲ ਦੇ ਵਿੱਚ ਸ਼ੁਰੂ ਕੀਤਾ ਨਵਾਂ ਇਨੋਵੇਟਿਵ। ਇਹ ਬਹੁਤ ਲੰਮਾ ਚੌੜਾ ਤੇ ਗੁੰਝਲਦਾਰ ਤੇ ਬਹੁਤ ਹੀ ਟੀਡੀਅਸ ਪ੍ਰੋਸੈਸ ਹੈ। ਉਦੋਂ ਬਾਅਦ ਜੀ ਫਿਰ ਸਿਲੈਕਸ਼ਨ ਲਿਸਟ ਬਣ ਜਾਂਦੀ ਹੈ। ਪਰ ਦੋਸਤੋ, ਇਸ ਸਾਰੀ ਪ੍ਰਣਾਲੀ ਨੂੰ ਸੰਨ ਲਾਉਣ ਦੇ ਵਿੱਚ ਕਾਮਯਾਬ ਹੋ ਗਏ ਦੋ ਬੰਦੇ। ਇੱਕ ਤਾਂ ਹੈਗੇ ਜੀ ਮੋਹਾਲੀ ਦੇ ਮਾਸਟਰ ਸੁਨੀਲ ਕੁਮਾਰ ਤੇ ਦੂਜੇ ਹੈਗੇ ਆ ਜੀ ਨਵਾਂ ਸ਼ਹਿਰ ਦੇ SPS ਨਗਰ ਦੇ ਮਾਸਟਰ ਦਰਸ਼ਨ ਸਿੰਘ। ਇਹਨਾਂ ਦੋਨਾਂ ਮਾਸਟਰਾਂ ਨੇ ਨਾ ਤਾਂ ਅਪਲਾਈ ਕੀਤਾ, ਨਾ ਇਹਨਾਂ ਨੇ ਕੋਈ ਪ੍ਰੈਜੈਂਟੇਸ਼ਨ ਦਿੱਤੀ ਤੇ ਇਹਨਾਂ ਨੂੰ ਸਿੱਧੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਨਮਾਨਿਤ ਕਰਵਾ ਦਿੱਤਾ ਗਿਆ ਮੋਗੇ 'ਚ।
ਸਾਡੇ ਕੋਲ ਫੋਟੋ ਸੁਨੀਲ ਦੀ ਕੁਮਾਰ ਦੀ ਹੈਗੀ ਹੈ, ਜਿਵੇਂ ਤੁਹਾਨੂੰ ਅਸੀਂ ਪਹਿਲਾਂ ਵਿਖਾਈ, ਇੱਕ ਵਾਰੀ ਫੇਰ ਵਿਖਾ ਦਿੰਦੇ ਹਾਂ। ਦਰਸ਼ਨ ਸਿੰਘ ਮਾਸਟਰ ਦੀ ਸਾਡੇ ਕੋਲ ਫੋਟੋ ਮੌਸੂਲ ਸਾਨੂੰ ਹੋ ਨਹੀਂ ਸਕੀ, ਨਹੀਂ ਤਾਂ ਉਹਨਾਂ ਨੂੰ ਵੀ, ਕਿਉਂਕਿ ਸਨਮਾਨਿਤ ਲੋਕ ਨੇ, ਅਵਾਰਡੀ ਨੇ, ਤੇ ਉਹਨਾਂ ਦੀਆਂ ਫੋਟੋਆਂ ਤਾਂ ਦਿਖਾਉਣੀਆਂ ਬਹੁਤ ਜ਼ਰੂਰੀ ਹੋ ਜਾਂਦੀਆਂ ਨੇ। ਜਦੋਂ ਅਸੀਂ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਪੁੱਛਿਆ ਕਿ ਇਹ ਦੋ ਵਿਅਕਤੀ, ਇੱਕ ਮਾਸਟਰ ਮੋਹਾਲੀ ਦਾ, ਇੱਕ ਮਾਸਟਰ SBS ਨਗਰ ਦਾ, ਇਹ ਤਾਂ ਕਿਸੇ ਕੈਟੇਗਰੀ ਦੇ ਵਿੱਚ, ਕਿਸੇ ਸ਼ਾਰਟ ਲਿਸਟ ਦੇ ਵਿੱਚ ਸ਼ਾਮਲ ਨਹੀਂ ਸੀ, ਇਹਨਾਂ ਨੂੰ ਅਵਾਰਡ ਕਿਵੇਂ ਮਿਲ ਗਿਆ? ਉਹ ਕਹਿੰਦੇ ਜੀ ਇਹ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੇ ਆਪਣੀ ਡਿਸਕ੍ਰਿਸ਼ਨ ਵਰਤਦੇ ਹੋਏ, ਜਿਹਨੂੰ ਕਹਿੰਦੇ ਜੀ ਮਨ ਮਰਜ਼ੀ ਵਰਤਦੇ ਹੋਏ, ਕਿਉਂਕਿ ਪਾਲਿਸੀ ਦੇ ਵਿੱਚ ਉਹਨਾਂ ਨੂੰ ਅਲਾਊਡ ਆ, ਤੇ ਉਹਨਾਂ ਨੇ ਇਹ ਦੋ ਬੰਦਿਆਂ ਨੂੰ ਸਨਮਾਨਿਤ ਕਰਵਾਤਾ ਮੁੱਖ ਮੰਤਰੀ ਤੋਂ। ਭਾਵੇਂ ਮੁੱਖ ਮੰਤਰੀ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਹੋਣੀ, ਬਿਲਕੁਲ ਇਹ ਯਕੀਨੀ ਹੈ, ਤੇ ਨਹੀਂ ਤਾਂ ਸ਼ਾਇਦ ਫਿਰ ਮੁੱਖ ਮੰਤਰੀ ਵੀ ਕਹਿ ਸਕਦੇ ਸੀ ਭਾਈ ਜੇ ਤੁਸੀਂ ਆਪਦੇ ਬੰਦੇ ਪਵਾਉਂਦੇ, ਹੋਰਾਂ ਮੰਤਰੀਆਂ ਦੇ ਵੀ ਬੰਦੇ ਪਵਾ ਲਓ। ਖੈਰ, ਹੁਣ ਤੁਹਾਨੂੰ ਦੱਸਦੇ ਹਾਂ ਜੀ ਖਬਰ ਦੇ ਵਿਸਤਾਰ। ਇੱਕ ਕੇਸ ਸਟੱਡੀ ਲਵਾਂਗੇ ਜ਼ਿਲ੍ਹਾ ਮੋਹਾਲੀ ਦੀ, ਜਿਹਦੇ ਸਾਡੇ ਕੋਲ ਬਹੁਤੇ ਲੰਮੇ ਚੌੜੇ ਵਿਵਰਣ ਨੇ। ਇਹ ਜਿਹੜਾ ਅਵਾਰਡ ਹੈ, ਡਾਕਟਰ ਰਾਧਾ ਕ੍ਰਿਸ਼ਨਨ ਜਿਹੜੇ ਸੀਗੇ ਆਪਣੇ ਰਾਸ਼ਟਰਪਤੀ, ਉਹਨਾਂ ਦੇ ਜਨਮ ਦਿਨ ਵਾਲੇ ਦਿਨ ਦਿੱਤਾ ਜਾਂਦਾ 5 ਸਤੰਬਰ ਨੂੰ ਹਰ ਸਾਲ ਟੀਚਰਸ ਡੇ ਕਹਿੰਦੇ ਆ। ਤੇ ਐਤਕੀ ਹੋਇਆ ਇਹ ਜੀ ਕਿ ਮੋਹਾਲੀ 'ਚ 14 ਯੰਗ ਅਵਾਰਡ ਲਈ ਅਧਿਆਪਕਾਂ ਨੇ ਅਪਲਾਈ ਕੀਤਾ। ਇਹਨਾਂ ਦੀ ਜਿਹੜੀ ਸਰਵਿਸ 3 ਤੋਂ 10 ਸਾਲ ਤੱਕ, ਤੇ ਫਿਰ ਉਦੋਂ ਉੱਪਰਲਾ ਅਵਾਰਡ ਸਟੇਟ ਅਵਾਰਡ ਲਈ 32 ਐਪਲੀਕੇਸ਼ਨਾਂ ਆਈਆਂ ਜਿਨ੍ਹਾਂ ਦੀ ਰੈਗੂਲਰ ਸਰਵਿਸ 10 ਸਾਲ ਤੋਂ ਉੱਪਰ ਸੀ। ਸ਼ਾਰਟ ਲਿਸਟ ਕੀਤੀ ਗਈ, ਉਸ ਤੋਂ ਪਹਿਲਾਂ ਇੰਟਰਵਿਊਜ਼ ਹੋਈਆਂ। ਮੋਹਾਲੀ ਦੀ ਡਿਪਟੀ ਐਜੂਕੇਸ਼ਨ ਆਫੀਸਰ ਗਿੰਨੀ ਦੁੱਗਲ ਨੇ ਇਹਨਾਂ ਸਾਰੇ ਟੀਚਰਾਂ ਦੇ ਸਕੂਲਾਂ 'ਚ ਜਾ ਕੇ, ਮਤਲਬ ਕਿ ਗੱਡੀ ਆਪਣੀ ਚਲਾ ਕੇ ਵੱਖ-ਵੱਖ ਸਕੂਲਾਂ 'ਚ ਜਾ ਕੇ ਟਾਈਮ ਲਾ ਕੇ ਸਭ ਨੂੰ ਇੰਟਰਵਿਊ ਕੀਤਾ। ਤੇ ਫਿਰ ਇੱਥੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਪ੍ਰੈਜੈਂਟੇਸ਼ਨ ਲਿਸਟ ਬਣੀ ਕਿ ਇਹ ਅਧਿਆਪਕਾਂ ਨੇ ਸਾਨੂੰ ਆਨਲਾਈਨ ਪ੍ਰੈਜੈਂਟੇਸ਼ਨ ਦੇਣੀ ਆ, ਭਾਸ਼ਣ ਦੇ ਕੇ ਵਿਖਾਉਣਾ, ਕੋਈ ਲੈਸਨ ਡਿਲੀਵਰ ਕਰਕੇ ਵਿਖਾਉਣਾ। ਇਹ ਸਾਰੇ ਟੀਚਰਾਂ ਨੂੰ ਵਾਰੀ-ਵਾਰੀ ਟਾਈਮ ਦੇ ਕੇ ਐਸ ਪਰ ਦੀ ਲਿਸਟ ਜਿਹੜੀ ਅਸੀਂ ਤੁਹਾਨੂੰ ਸਕਰੀਨ ਤੇ ਵਿਖਾ ਰਹੇ ਹਾਂ ਡੇਟ ਵਾਈਜ਼, ਇਹ ਸਾਰੇ ਪੰਜਾਬ 'ਚ ਹੋਇਆ ਜੀ ਪ੍ਰੋਸੈਸ, ਸਾਰੇ ਪੰਜਾਬ 'ਚ ਐਕਸਰਸਾਈਜ਼ ਹੋਈ ਕਿ ਉਹਨਾਂ ਦੀ ਆਨਲਾਈਨ ਪ੍ਰੈਜੈਂਟੇਸ਼ਨ ਹੋਈ, ਕਿੰਨਾ ਅਮਲਾ ਫਾਇਦਾ ਲੱਗ ਕੇ ਇਹ ਬੰਦਿਆਂ ਨੂੰ ਫਿਰ ਸ਼ਾਰਟ ਲਿਸਟ ਕੀਤਾ ਗਿਆ। ਜਦੋਂ ਇਹ ਹੋ ਗਏ, ਮੋਹਾਲੀ 'ਚ 25/8/23 ਨੂੰ ਜ਼ਿਲ੍ਹਾ ਸਿਲੈਕਸ਼ਨ ਕਮੇਟੀ ਨੇ 14 ਐਪਲੀਕੈਂਟਸ ਚੋਂ 5 ਚੁਣੇ ਤੇ 32 ਸੀਗੇ ਕੈਟਾਗਰੀ 2 ਦੇ ਸਟੇਟ ਅਵਾਰਡੀ, ਉਹਦੇ ਵਿੱਚੋਂ 13 ਚੁਣੇ ਤੇ ਇਹਨਾਂ ਦੀ ਸ਼ਾਰਟ ਲਿਸਟ ਬਣਾ ਕੇ ਸਟੇਟ ਲੈਵਲ ਜੂਰੀ ਨੂੰ ਭੇਜਤੀ, ਜਿਹਦੇ ਹੋਰ ਵੀ ਵੱਡੇ ਅਫਸਰ ਹੁੰਦੇ ਆ, ਬਾਹਲੇ ਵੱਡੇ ਅਫਸਰ ਹੁੰਦੇ ਆ, ਉਹਦੇ ਵਿੱਚ IAS ਵੀ ਹੁੰਦੇ ਆ, ਉਹ 'ਚ ਹੋਰ ਪ੍ਰਿੰਸੀਪਲ ਵਗੈਰਾ, ਜੂਰੀ ਬਣਦੀ ਹੈ ਤਾਂ ਕਿ ਕਿਤੇ ਕੋਈ ਨਲਾਇਕ ਅਧਿਆਪਕ ਲਿਸਟ ਦੇ ਵਿੱਚ ਸ਼ਾਮਲ ਹੋ ਕੇ ਸਨਮਾਨਿਤ ਨਾ ਹੋ ਜੇ। ਭਾਵਨਾ ਤਾਂ ਬਹੁਤ ਚੰਗੀ ਆ, ਇੰਨੀ ਜਿਊਰੀ ਵੱਡੀ ਲੰਮੀ ਚੌੜੀ ਬਣਾਉਣੀ ਬਹੁਤ ਅੱਛੀ ਗੱਲ ਹੈ ਕਿ ਤਾਂ ਕਿ ਜਿਹੜਾ ਟੀਚਰ ਹੈ ਉਹਨੂੰ ਟਣਕਾ ਕੇ, ਪੂਰੀ ਤਰ੍ਹਾਂ ਟਣਕਾ ਕੇ ਫਿਰ ਇਨਾਮ ਪੰਜਾਬ ਸਟੇਟ ਦੇਵੇ। ਗੁੱਡ ਐਫਰਟ ਆ। ਅੱਗੇ ਆਉਂਦਾ ਜੀ, ਫਿਰ ਜਦੋਂ ਉਹਨਾਂ ਦੀ ਹੋ ਗਈ ਆਪਣਾ ਸ਼ਾਰਟ ਲਿਸਟਿੰਗ, ਫਿਰ ਪ੍ਰੈਜੈਂਟੇਸ਼ਨ ਵਾਲਾ ਟਾਈਮ ਆ ਗਿਆ। ਉਦੋਂ ਆ 4/9/23 ਨੂੰ ਸਟੇਟ ਲੈਵਲ ਜੂਰੀ ਨੇ ਸਿਲੈਕਸ਼ਨ ਲਿਸਟ ਜਾਰੀ ਕਰਤੀ। ਇਹਦੇ ਵਿੱਚ ਕੁੱਲ ਬੰਦੇ 80 ਜਿਨ੍ਹਾਂ ਨੂੰ ਸਨਮਾਨਿਤ ਕਰਨਾ ਸੀ, ਤੇ ਇਹਦੇ ਵਿੱਚ ਫਿਰ ਉਹ ਬੰਦਿਆਂ ਦੇ ਦੋ ਨਾਂ ਪੈ ਗਏ, ਸੁਨੀਲ ਕੁਮਾਰ ਤੇ ਦਰਸ਼ਨ ਸਿੰਘ, ਜਿਨ੍ਹਾਂ ਨੇ ਨਾ ਤਾਂ ਕਦੇ ਅਪਲਾਈ ਕੀਤਾ ਜੀ, ਜਿਵੇਂ ਮੈਂ ਦੱਸ ਚੁੱਕਿਆ ਪਹਿਲਾਂ, ਨਾ ਉਹ ਕੋਈ ਪ੍ਰੈਜੈਂਟੇਸ਼ਨ ਦੇਣ ਲਈ ਆਨਲਾਈਨ ਤੇ ਆਏ। ਤੇ ਫਿਰ ਇਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਆ, ਉਹ ਫਿਰ ਕਹਿੰਦੇ ਜੀ ਮੰਤਰੀ ਜੀ ਨੂੰ ਪਤਾ, ਮੰਤਰੀ ਜੀ ਜਾਣਦੇ ਆ। ਉਹਨਾਂ ਨੇ ਆਪਣੀਆਂ ਮਨ ਮਰਜ਼ੀਆਂ ਦੀਆਂ ਜਿਹੜੀਆਂ ਪਾਲਿਸੀ ਤਹਿਤ ਪਾਵਰ ਆ, ਉਹਨੂੰ ਇਸਤੇਮਾਲ ਕਰਕੇ ਹਰਜੋਤ ਬੈਂਸ ਨੇ ਆਪਣੀ ਮਨ ਮਰਜ਼ੀ ਦੇ ਨਾਲ ਆਪਣੇ ਜਿਹੜੇ ਆ ਮਤਲਬ ਕਿ ਚੰਗੇ ਬੰਦੇ ਲੱਗਦੇ ਆ, ਫੇਵਰੇਟ ਜਿਹੜੇ ਹੈਗੇ ਆ, what we call them in English, his own chums. Chums, CHUMS ਸ਼ਬਦ ਹੈ, ਬਹੁਤ ਪਿਆਰਾ ਸ਼ਬਦ ਹੈ। ਉਹਨੂੰ ਕਹਿੰਦੇ ਆ ਜੀ ਬਹੁਤ ਹੀ ਨਜ਼ਦੀਕ ਦੇ ਜਿਹੜੇ ਲੋਕ ਆ, ਦੋ ਕੱਢੇ ਉਹਨਾਂ ਨੇ ਮਾਸਟਰ, ਜਿਹੜੇ ਬਹੁਤ ਹੀ ਕਹਿੰਦੇ ਜੀ ਵਧੀਆ ਕੰਮ ਕਰਦੇ ਆ, ਭਾਵੇਂ ਅਪਲਾਈ ਕੀਤਾ ਨਹੀਂ, ਉਹਨਾਂ ਦੇ ਬੱਚਿਆਂ ਦੇ ਨੰਬਰ ਕਿੰਨੇ ਆਉਂਦੇ ਜਮਾਤਾਂ 'ਚ ਉਹ ਦੇਖਿਆ ਨਹੀਂ, ਕਹਿੰਦੇ ਲੋੜ ਹੀ ਨਹੀਂ, ਇਹ ਬੰਦੇ ਹੀ ਬਹੁਤ ਵਧੀਆ। ਜਿਹੜੇ ਬੰਦਿਆਂ ਦੇ ਬੱਚਿਆਂ ਦੀਆਂ ਤੁਸੀਂ ਮਤਲਬ ਕਿ ਟੀਚਰਾਂ ਦੇ ਬੱਚਿਆਂ ਦੇ ਇਮਤਿਹਾਨ ਲੈ ਲਏ ਜਾਂ ਉਹਨਾਂ ਦੇ ਮਾਰਕਸ ਦੇਖ ਲਏ, ਉਹਨਾਂ ਦੀਆਂ ਇੰਟਰਵਿਊਆਂ ਲੈ ਲਈਆਂ, ਪ੍ਰੈਜੈਂਟੇਸ਼ਨਸ ਵੇਖ ਲਈਆਂ, ਕਹਿੰਦੇ ਉਹ ਤਾਂ ਠੀਕ ਆ, ਉਹ ਤਾਂ ਮੈਰਿਟ ਉਹਨਾਂ ਦੀ ਬਣੀ ਆ। ਪਰ ਇਹਨਾਂ ਦੀ ਮੈਰਿਟ ਮੰਤਰੀ ਜੀ ਕਹਿੰਦੇ ਵਾਚਣ ਦੀ ਘੋਖਣ ਦੀ ਲੋੜ ਹੀ ਕੋਈ ਨਹੀਂ, ਕਿਉਂਕਿ ਕਹਿੰਦੇ ਜੀ ਮੈਂ ਉਹਨਾਂ ਨੂੰ ਐਗਜ਼ਾਮਿਨ ਕਰ ਲਿਆ, ਤੋ ਐਗਜ਼ਾਮੀਨਰ ਬਣ ਗਏ ਬੈਂਸ ਸਾਹਿਬ ਇੱਥੇ। ਫਿਰ ਅੱਗੇ ਆਉਂਦੇ ਆ ਜੀ, ਸਤੰਬਰ 5 2023 ਨੂੰ ਮੁੱਖ ਮੰਤਰੀ ਤੇ ਐਜੂਕੇਸ਼ਨ ਮਿਨਿਸਟਰ ਨੇ ਰਲ ਮਿਲ ਕੇ ਹੋਰ ਅਧਿਕਾਰੀਆਂ ਨਾਲ 80 ਬੰਦਿਆਂ ਨੂੰ ਸਨਮਾਨਿਤ ਕਰਤਾ। ਫੋਟੋਆਂ ਛਪ ਗਈਆਂ ਅਖਬਾਰਾਂ 'ਚ। ਜਿਹੜਾ ਪਬਲਿਕ ਰਿਲੇਸ਼ਨ ਵਿਭਾਗ ਹੈ, ਜਿਹਨੂੰ ਕਹਿੰਦੇ ਲੋਕ ਸੰਪਰਕ ਵਿਭਾਗ, ਉਹਨੇ ਵੱਡੇ ਵੱਡੇ ਪ੍ਰੈਸ ਨੋਟ ਜਾਰੀ ਕਰਤੇ। ਕਹਿੰਦੇ ਆ ਜੀ ਬੱਲੇ ਬੱਲੇ, ਪੰਜਾਬ ਦੇ ਵਿੱਚ ਵਿੱਦਿਆ ਦਾ ਪੱਧਰ ਉੱਚਾ ਕਰਨ ਲਈ ਅਧਿਆਪਕਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਬਿਲਕੁਲ ਨਿਰਪੱਖਤਾ ਦੇ ਨਾਲ। ਤੇ ਇਹ ਨਿਰਪੱਖਤਾ ਫਿਰ ਅਸੀਂ ਅੱਜ ਤੁਹਾਨੂੰ ਦੱਸਤੀ ਜਿਵੇਂ ਕਰਦੇ ਆ। ਇਹ ਦੋ ਬੰਦਿਆਂ ਦਾ ਸਾਨੂੰ ਪਤਾ ਬਾਕੀ ਹੋ ਸਕਦਾ ਹੋਰ ਵੀ ਹੋਣ, ਉਹਦੇ ਬਾਰੇ ਅਸੀਂ ਪੁਸ਼ਟੀ ਕਰ ਨਹੀਂ ਸਕਦੇ, ਕਿਉਂਕਿ ਜਿਹੜੀ ਡਿਸਕ੍ਰਿਸ਼ਨਰੀ ਪਾਵਰ ਆ, ਜਿਹਨੂੰ ਕਹਿੰਦੇ ਜੀ ਮਨ ਮਰਜ਼ੀਆਂ ਕਰਨ ਦੀ ਪਾਵਰ, ਉਹ ਮੰਤਰੀ ਜੀ ਕੋਲ ਹੈਗੀ ਆ। ਤੇ ਮੋਹਾਲੀ ਤੇ ਨਵਾਂ ਸ਼ਹਿਰ ਦੇ ਵਿੱਚ ਤਾਂ ਮਨ ਮਰਜ਼ੀਆਂ ਮੰਤਰੀ ਦੀਆਂ ਜਿਹੜੀਆਂ ਹੈਗੀਆਂ ਉਹ ਸਾਨੂੰ ਪਤਾ ਲੱਗ ਗਿਆ, ਤੇ ਬਾਕੀ ਦੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਕੋਈ ਮਨ ਮਰਜ਼ੀਆਂ ਕੀਤੀਆਂ ਮੰਤਰੀ ਜੀ ਨੇ, ਇਹ ਫਿਰ ਸਾਨੂੰ ਹਜੇ ਪਤਾ ਨਹੀਂ, ਉਹਦੇ ਲਈ ਅਸੀਂ ਮਾਫੀ ਚਾਹਾਂਗੇ। ਬਾਕੀ ਉੱਥੋਂ ਦੇ ਲੋਕ ਹੌਲੀ ਹੌਲੀ ਦੱਸਣਾ ਸ਼ੁਰੂ ਕਰ ਦੇਣਗੇ। ਤੇ ਫਿਰ ਜੀ ਕੁੱਲ ਪੰਜਾਬ 'ਚ 11 ਯੰਗ ਅਵਾਰਡ ਲਈ ਬੰਦੇ ਸਿਲੈਕਟ ਹੋ ਗਏ ਤੇ 54 ਹੋ ਗਏ ਸਟੇਟ ਲਈ, 25 ਹੋ ਗਏ ਪ੍ਰਬੰਧਨ ਲਈ, ਸਭ ਨੂੰ ਸਨਮਾਨਿਤ ਕਰ ਦਿੱਤਾ ਗਿਆ ਜੀ। ਤੇ ਫਿਰ ਤੁਹਾਨੂੰ ਦੱਸਦੇ ਹਾਂ ਜੀ, ਅਸੀਂ ਜਦੋਂ ਇਹ ਖਬਰ ਦੇ ਪਿੱਛੇ ਲੱਗੇ, ਘੋਖਣ ਲੱਗੇ, ਤੇ ਅਸੀਂ ਕੀਤਾ ਕੀ ਕੀ। ਸਭ ਤੋਂ ਪਹਿਲਾਂ ਤਾਂ ਅਸੀਂ DPI schools Sanjeev Sharma ji ਨਾਲ ਸੰਪਰਕ ਕੀਤਾ, ਉਹਨਾਂ ਨੂੰ ਗੱਲਬਾਤ ਦੱਸੀ। ਬੜੇ ਬੀਬੇ ਅਫਸਰ ਆ, ਉਹ ਕਹਿੰਦੇ ਜੀ ਤੁਸੀਂ ਸਾਡੇ ਧਿਆਨ 'ਚ ਲਿਆਂਦਾ, ਤੁਸੀਂ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ, ਅਸੀਂ ਇਹਦੀ ਇਨਕੁਆਇਰੀ ਕਰਾਂਗੇ। ਖੈਰ ਫਿਰ ਅਸੀਂ ਕੋਸ਼ਿਸ਼ ਕੀਤੀ ਕਿ ਜਿਹੜੇ ਮੁੱਖ ਸਕੱਤਰ ਆ ਕਮਲ ਕਿਸ਼ੋਰ ਜੀ ਨਾਲ ਗੱਲ ਕੀਤੀ ਜਾਏ। ਸਵੇਰੇ 8:30 ਵਜੇ ਉਹਨਾਂ ਨੂੰ ਮੈਸੇਜ ਪਾਇਆ। ਖੈਰ ਉਹਨਾਂ ਨੂੰ ਕਿਹਾ ਜੀ ਸਾਨੂੰ ਦੱਸੋ ਇਹ ਕਿਵੇਂ ਹੋ ਗਿਆ, ਇਹ ਬੰਦਿਆਂ ਨੂੰ ਤੁਸੀਂ ਸ਼ਾਮਲ ਕਿਵੇਂ ਕਰ ਲਿਆ। ਖੈਰ ਫਿਰ ਉਹਨਾਂ ਦਾ ਦੁਪਹਿਰ ਬਾਅਦ ਕਿਤੇ ਫੋਨ ਆ ਗਿਆ, ਉਹਨਾਂ ਨੇ ਸਾਨੂੰ ਸਾਰੀ ਗੱਲ ਖੋਲ੍ਹ ਕੇ ਦੱਸੀ। ਉਹ ਕਹਿੰਦੇ ਜੀ ਅਸੀਂ ਟੀਚਰਾਂ ਨੂੰ ਮੋਟੀਵੇਟ ਕਰਨ ਲਈ ਪਾਬੰਦ ਹਾਂ, ਅਸੀਂ ਸਕੂਲਾਂ ਦੇ ਜਿਹੜਾ ਐਜੂਕੇਸ਼ਨ ਪੱਧਰ ਹੈ ਉੱਤੇ ਚੁੱਕਣਾ, ਤੇ ਉਹਦੇ ਲਈ ਫਿਰ ਜੇ ਟੀਚਰਾਂ ਨੂੰ ਅਸੀਂ ਸਨਮਾਨਿਤ ਕਰਕੇ ਮੋਟੀਵੇਟ ਨਾ ਕਰਾਂਗੇ ਤਾਂ ਫਿਰ ਨੁਕਸਾਨ ਹੋਊਗਾ ਪੱਧਰ ਦਾ। ਨਾਲ ਉਹ ਕਹਿੰਦੇ ਜੀ ਸਾਡੇ ਜਿਹੜੇ ਅਧਿਆਪਕ ਹੈਗੇ ਬਹੁਤ ਚੰਗੇ, ਤੇ ਮੈਂ ਵੀ ਕਹਿੰਦੇ ਜੀ ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ ਪ੍ਰੋਡਕਟ ਆ, ਬੜੀ ਚੰਗੀ ਗੱਲ ਹੈ ਜੀ। ਕਹਿੰਦੇ ਸਾਡੇ ਬੱਚੇ ਤਾਂ ਬਹੁਤ ਮੱਲਾਂ ਮਾਰ ਰਹੇ ਸਰਕਾਰੀ ਸਕੂਲ। ਮੈਂ ਕਿਹਾ ਜੀ ਇਹ ਸਾਰੀਆਂ ਗੱਲਾਂ ਠੀਕ ਆ, ਮੈਨੂੰ ਤੁਸੀਂ ਇਹ ਦੱਸੋ ਵੀ ਇਹ ਦੋ ਬੰਦੇ ਆਏ ਕਿਵੇਂ ਅੰਦਰ, ਟੀਚਰ ਕਿਵੇਂ ਅੰਦਰ ਗਏ? ਸੋ ਕਹਿੰਦੇ ਜੀ ਇਹ ਮੰਤਰੀ ਜੀ ਨੇ ਇੰਡਕਟ ਕੀਤੇ। ਉਹ ਮੈਂ ਕਿਹਾ ਲਓ ਜੀ, ਮੈਂ ਤਾਂ ਤੁਹਾਡੇ ਤੇ ਸ਼ੱਕ ਕਰੀ ਜਾਂਦਾ ਸੀ ਕਿ ਇਹਦੇ ਥੱਲੋਂ ਅਫਸਰਸ਼ਾਹੀ ਨਹੀਂ ਬੰਦੇ ਵਿੱਚ ਵਾੜਤੇ, ਪਰ ਇਹ ਅਫਸਰਸ਼ਾਹੀ ਨੇ ਨਹੀਂ, ਐਤਕੀ ਜਿਹੜਾ ਕੰਮ ਕੀਤਾ ਇਹ ਮੰਤਰੀ ਜੀ ਨੇ ਖੁਦ ਕੀਤਾ। ਤੇ ਸਾਡੇ ਨਿੱਕੇ ਵੀਰ bhagwant mann ਨੂੰ ਸ਼ਾਇਦ ਇਹਦੇ ਬਾਰੇ ਗਿਆਨ ਹੀ ਨਹੀਂ। ਤੇ ਮੈਂ ਕਿਹਾ ਜੀ ਕੀਤਾ ਕਿਉਂ? ਕਹਿੰਦੇ ਪਾਲਿਸੀ ਦੇ ਵਿੱਚ ਇਹ ਦਰਜ ਹੈ ਕਿ ਐਜੂਕੇਸ਼ਨ ਮਿਨਿਸਟਰ ਕੋਲ ਇਹ ਅਖਤਿਆਰ ਹੈ, ਪਾਵਰ ਹੈ, ਜਿਹਨੂੰ ਮਰਜ਼ੀ ਚਾਹੇ ਇਨਾਮ ਦੇ ਸਕਦਾ। ਤੇ ਮੈਂ ਕਿਹਾ ਜੀ ਫਿਰ ਮੈਂ ਆਪਣਾ ਮੁੱਖ ਸਕੱਤਰ ਸਾਹਿਬ ਫਿਰ ਆਡੰਬਰ ਕਾਹਨੂੰ ਰਚਣਾ ਸੀ, ਇੰਨੀਆਂ ਪ੍ਰੈਜੈਂਟੇਸ਼ਨਾਂ, ਉਧਰੋਂ ਸਾਰੇ ਪੰਜਾਬ ਦੇ DO ਇੰਟਰਵਿਊਆਂ ਲੈਣ ਸਕੂਲਾਂ 'ਚ ਗਏ, ਤੇਲ ਫੂਕਿਆ, ਗੱਡੀਆਂ ਚਲਾਈਆਂ, ਪੰਜਾਬ ਸਰਕਾਰ ਦਾ ਖਜ਼ਾਨਾ ਇੰਨਾ ਖਾਲੀ ਕੀਤਾ ਤੁਸੀਂ, ਤੇ ਮੰਤਰੀ ਜੀ ਨੂੰ ਦੇ ਦਿਓ ਸਾਰੇ, ਉਹ ਸਾਰੇ ਆਪ ਹੀ ਕਰ ਦੇਣ, ਤੇਲ ਬਚੂ, ਸਮਾਂ ਬਚੂ, ਕਾਗਜ਼ ਬਚਣਗੇ, ਸਾਰਾ ਕੁਛ ਹੀ ਬਚੂਗਾ। ਜੋ ਡਿਸਕ੍ਰਿਸ਼ਨ ਅਲਾਓ ਹੀ ਹੈਗੀ ਆ ਪਾਲਿਸੀ ਦੇ ਵਿੱਚ, ਫਿਰ ਰੇੜਕਾ ਕਾਹਦਾ, ਕਰਨ ਦਿਓ। ਸ਼ਾਇਦ ਸਾਰਿਆਂ ਨੂੰ ਉਹ ਵਧੀਆ ਉਤੋਂ ਵੀ ਵਧੀਆ ਬੰਦੇ ਲੱਭ ਲੈਣ।
ਤੇ ਫਿਰ ਅਸੀਂ ਕੀਤਾ ਕੀ ਜੀ ਅੱਗੇ? ਜਦੋਂ ਸਾਨੂੰ ਪਤਾ ਲੱਗਿਆ ਕਿ ਇਹ ਤਾਂ ਮੰਤਰੀ ਜੀ ਦਾ ਕੀਤਾ ਹੋਇਆ ਕਾਰਾ ਹੈ, ਤੇ ਫਿਰ ਅਸੀਂ ਹਰਜੋਤ ਬੈਂਸ ਜੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਫੋਨ ਕੀਤਾ, ਚੱਕਿਆ ਨਹੀਂ। ਇੱਕ ਫੋਨ ਤੇ ਦੁਬਾਰਾ ਕੀਤਾ, ਚੱਕ ਲਿਆ। ਕਿਹਨੇ? ਬੰਦਾ ਅੱਗੋਂ ਬੋਲਿਆ ਜੀ, ਕਹਿੰਦਾ ਮੈਂ ਨਿਤਿਨ ਬੋਲਦਾ। ਮੈਂ ਭਾਈ ਨਿਤਿਨ ਤੂੰ ਕੀ ਕਰਦਾ? ਕਹਿੰਦਾ ਜੀ ਮੈਂ ਮੰਤਰੀ ਜੀ ਨਾਲ ਹੁੰਦਾ। ਮੈਂ ਚੰਗਾ ਵਾਪਲਾ। ਮੈਂ ਫਿਰ ਮੰਤਰੀ ਜੀ ਨੂੰ ਸੁਨੇਹਾ ਪਹੁੰਚਾ, ਮੰਤਰੀ ਜੀ ਨੂੰ ਕਹਿ ਵੀ ਸਾਨੂੰ ਦੱਸੋ ਆਹ ਕੰਮ ਕਿਵੇਂ ਹੋਇਆ। ਤੇ ਮੈਂ ਕਿਹਾ ਮੈਂ ਤੁਹਾਨੂੰ ਉਹ ਮੈਸੇਜ ਭੇਜ ਰਿਹਾ ਜਿਹੜੇ ਮੈਂ ਮੁੱਖ ਸਕੱਤਰ ਨੂੰ ਸਵੇਰੇ 8:30 ਵਜੇ ਭੇਜਿਆ ਸੀ, ਦੂਜਾ ਮੈਸੇਜ ਮੈਂ ਦੁਪਹਿਰੇ ਜੇ ਭੇਜਿਆ ਸੀ, ਉਹ ਤੁਹਾਨੂੰ ਦੋਹੇ ਭੇਜਦਾ, ਮੰਤਰੀ ਜੀ ਨੂੰ ਪੜ੍ਹਾ ਦੇ ਮੇਰੇ ਵੀਰ, ਫਿਰ ਜੇ ਕੁਛ ਕਹਿਣਾ ਚਾਹਣਗੇ ਤੇ ਮੈਂ ਆਪਦੀ ਖਬਰ ਦੇ ਵਿੱਚ ਉਸ ਨੂੰ ਪ੍ਰਮੁੱਖਤਾ ਦੇ ਨਾਲ ਸ਼ਾਮਲ ਕਰ ਲੂੰਗਾ। ਕਿਤੇ ਐਂ ਨਾ ਹੋਵੇ ਫਿਰ ਕਹਿਣਗੇ ਜੀ ਕੱਲ੍ਹ ਨੂੰ ਮੇਰਾ ਪੱਖ ਨਹੀਂ ਪੁੱਛਿਆ ਤੇ ਇਹਦਾ ਫਿਰ ਖੰਡਨ ਛਾਪੋ ਤੱਕੜ ਸਾਹਿਬ, ਫਿਰ ਖੰਡਨ ਤਾਂ ਅਸੀਂ ਛਾਪਦੇ ਨਹੀਂ ਹੁੰਦੇ। ਖੈਰ ਉਦੋਂ ਬਾਅਦ ਉਡੀਕਿਆ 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 ਤੇ ਲਓ ਹੁਣ ਕੀ ਟਾਈਮ ਹੋ ਗਿਆ, ਆਥਣ ਹੋ ਗਿਆ ਜੀ, ਬੈਂਸ ਸਾਹਿਬ ਦਾ ਕੋਈ ਜਵਾਬ ਨਹੀਂ ਆਇਆ, ਕੋਈ ਜਵਾਬ ਨਹੀਂ ਆਇਆ। ਹੁਣ ਮੈਨੂੰ ਤਾਂ ਇਹ ਪਤਾ ਲੱਗਿਆ ਵੀ ਇਹ ਜਿਹੜੇ ਦੋ ਮਾਸਟਰ ਇਨਾਮ ਲੈ ਗਏ ਮੰਤਰੀ ਜੀ ਤੋਂ, ਇਹ ਮੰਤਰੀ ਜੀ ਦੇ ਨਿੱਜੀ ਕੰਮਾਂ ਕੁੰਮਾਂ ਦੇ ਵਿੱਚ ਬਿਜ਼ੀ ਰਹਿੰਦੇ ਆ। ਕਿਤੇ ਦਫ਼ਤਰੀ ਵੀ ਹੁੰਦਾ, ਕੋਈ ਘਰੇਲੂ ਹੁੰਦਾ ਹੋਣਾ, ਕੋਈ ਸਮਾਜਿਕ ਹੁੰਦਾ ਹੋਣਾ, ਕੋਈ ਸਿਆਸੀ ਹੁੰਦਾ ਹੋਣਾ। ਇਹ ਮੰਤਰੀ ਜੀ ਦੇ ਆਪਣੇ ਜਿਹੜੇ ਕੰਮ ਆ, ਸਰਕਾਰੀ ਗੈਰ ਸਰਕਾਰੀ, ਬਹੁਤ ਨੇੜਲੇ ਇਹ ਅਧਿਆਪਕ ਆ। ਤੇ ਫਿਰ ਇਹ ਤਾਂ ਜੀ ਮੈਰੀਟੋਰੀਅਸ ਖੁਦ ਬਖੁਦ ਹੋ ਗਏ। ਜਦੋਂ ਤੁਹਾਡਾ ਮੋਢਾ ਮੰਤਰੀ ਨਾਲ ਜਾਂ ਮੁੱਖ ਮੰਤਰੀ ਨਾਲ ਖਹਿੰਦਾ ਹੋਵੇ ਤੇ ਫਿਰ ਹੋਰ ਕੀ ਚਾਹੀਦਾ? ਫਿਰ ਇਹ ਕਰਕੇ ਫਿਰ ਇਹਨਾਂ ਨੂੰ ਕਰਤਾ ਸਨਮਾਨਿਤ। ਤੇ ਇਹਨਾਂ ਦੇ ਹੁਣ ਘਰਾਂ 'ਚ ਡੈਫੀਨੇਟਲੀ ਉਹ ਜਿਹੜੀ ਤਗਮੇ ਮਿਲੇ ਆ ਜਾਂ ਜਿਹੜੇ ਮੋਮੈਂਟੋ ਮਿਲੇ ਆ, ਜੇ ਜਾਓ ਤੁਸੀਂ ਸੁਨੀਲ ਕੁਮਾਰ ਦੇ ਤੇ ਦਰਸ਼ਨ ਸਿੰਘ ਦੇ ਘਰੇ, ਉਹ ਇਹ ਕੰਸ ਤੇ ਲਾਏ ਪਏ ਹੋਣਗੇ। ਕਹਿੰਦੇ ਜੀ ਪੰਜਾਬ ਸਰਕਾਰ ਨੇ, ਪੰਜਾਬ ਦੇ ਲੋਕਾਂ ਨੇ ਸਾਡੀਆਂ ਸੇਵਾਵਾਂ ਦੇਖ ਕੇ ਸਾਨੂੰ ਕਰਤਾ ਸਨਮਾਨਿਤ। ਵਾਹ ਭਲਾ। ਸੋ ਇਹ ਤਾਂ ਸੀ ਹਕੀਕਤ ਸਟੇਟ ਅਵਾਰਡਸ ਫਾਰ ਟੀਚਰਸ ਦੀ। ਤੇ ਦੋਸਤੋ ਹੁਣ ਤੁਹਾਨੂੰ ਅਖੀਰ 'ਚ ਜਿਵੇਂ ਅਸੀਂ ਦੱਸਦੇ ਹੁੰਦੇ ਹਾਂ, ਆਰਟਿਕ ਨਾਓ ਆਰਟਿਕ, ਸਾਡਾ ਕੀ ਮੰਨਣਾ? ਅਸੀਂ ਇਹ ਕਹਿੰਦੇ ਹਾਂ ਜੀ ਐਬਸੋਲਿਊਟ ਪਾਵਰ ਕਰਪਟਸ ਐਬਸੋਲਿਊਟਲੀ, ਇਹ ਕਹਾਵਤ ਬੜੀ ਮਸ਼ਹੂਰ ਹੈਗੀ ਅੰਗਰੇਜ਼ੀ ਦੀ। ਤੇ ਫਿਰ ਜਿਹੜੀ ਡਿਸਕ੍ਰੀਸ਼ਨ ਹੈ, ਐਬਸੋਲਿਊਟ ਡਿਸਕ੍ਰੀਸ਼ਨ ਜੇ ਇਨਡਿਸਕ੍ਰੀਟਲੀ ਵਰਤੀ ਜਾਊਗੀ ਤੇ ਫਿਰ ਉਹ ਗੜਬੜੀ ਕਰੂਗੀ। ਸੋ ਇਸ ਕਰਕੇ ਉਦਾਹਰਨ ਦੇਣਾ ਚਾਹੁੰਦਾ, ਡਿਸਕ੍ਰੀਸ਼ਨ ਕਿਵੇਂ ਵਰਤੀ ਜਾਣੀ ਚਾਹੀਦੀ ਹੈ। ਫੋਰ ਐਗਜ਼ਾਮਪਲ, ਇੱਕ ਅਧਿਆਪਕ ਦੇ ਕੋਲ ਬੈਠੇ ਬੱਚੇ ਇਮਤਿਹਾਨ ਦੇ ਰਹੇ ਆ, ਬੱਚਾ ਲਾਇਕ ਆ, ਉਹਨੇ 3 ਘੰਟੇ ਜੋ 1.5 ਘੰਟੇ ਦਾ ਪਰਚਾ ਕਰ ਲਿਆ, ਉਦੋਂ ਬਾਅਦ ਉਹਨੂੰ ਚੜ੍ਹ ਗਿਆ ਸਿਰੇ ਦਾ ਬੁਖਾਰ ਜਾਂ ਉਹਨੂੰ ਪੈ ਗਿਆ ਮਿਰਗੀ ਦਾ ਦੌਰਾ, ਉਹਨੂੰ ਹੋ ਗਈ ਕਰਨੀ ਪੈ ਗਈ ਹਸਪੀਟਲਾਈਜੇਸ਼ਨ। ਪਰ 1.5 ਘੰਟੇ 'ਚ ਉਹਨੇ ਜਿੰਨੇ ਸਵਾਲਾਂ ਦੇ ਜਵਾਬ ਦਿੱਤੇ ਉਹ ਸਹੀ ਦਿੱਤੇ। ਫਿਰ ਉੱਥੇ ਜਿਹੜਾ ਐਗਜ਼ਾਮੀਨਰ ਹੈ ਉਹ ਦੇਖ ਕੇ ਆਪਣੇ ਡਿਸਕ੍ਰੀਸ਼ਨ ਵਰਤ ਸਕਦਾ।
ਉਹ ਕਹਿੰਦਾ ਜੀ ਦੇਖੋ, ਹਾਲਾਤ ਐਕਸਟਰਾਆਰਡੀਨਰੀ ਹੋ ਗਏ ਸੀ, ਪੂਰਾ ਪਰਚਾ ਬੱਚਾ ਕਰ ਨਹੀਂ ਸਕਿਆ ਤੇ 1.5 ਘੰਟਾ ਜਿਹੜਾ ਇਮਤਿਹਾਨ ਉਹਨੇ ਦਿੱਤਾ ਉਹ 'ਚ ਨੰਬਰ ਉਹਦੇ ਵਧੀਆ ਆਉਂਦੇ ਆ, ਇਸ ਕਰਕੇ ਮੈਂ ਆਪਣੀ ਡਿਸਕ੍ਰਿਸ਼ਨ ਵਰਤਦਾ ਹੋਇਆ ਇਹਨੂੰ ਅਗਲੀ ਜਮਾਤ ਚੜਾਉਣਾ। ਉੱਥੇ ਜਸਟੀਫਾਈਡ ਡਿਸਕ੍ਰਿਸ਼ਨ ਹੋ ਜਾਂਦੀ ਹੈ। ਪਰ ਇਹ ਹੁਣ ਮੰਤਰੀ ਜੀ ਨੇ ਕਿਹੜੇ ਹਿਸਾਬ ਨਾਲ ਵਰਤੀ, ਇਹ ਮੰਤਰੀ ਹਰਜੋਤ ਬੈਂਸ ਜੀ ਦੱਸ ਸਕਦੇ ਨੇ। ਪੁਆਇੰਟ ਨੰਬਰ 2, ਐਜੂਕੇਸ਼ਨ ਵਿਭਾਗ ਨੂੰ ਜਨਰਲੀ ਮਤਲਬ ਕਿ ਚੰਗਾ ਕੰਮ ਕਰ ਰਹੇ ਨੇ ਜਨਰਲੀ, ਜਿਵੇਂ ਕਿ ਐਮੀਨੈਂਸ ਜਿਹੜੀ ਸਕੀਮ ਆ ਉਹ ਠੀਕ ਚੱਲ ਰਹੀ ਹੈ, ਵਧੀਆ ਚੱਲ ਰਹੀ ਹੈ, ਸਮਾਰਟ ਸਕੂਲ ਸਕੀਮ ਨਾਲੋਂ, ਕੈਪਟਨ ਦੀ ਨਾਲੋਂ ਵਧੀਆ ਕੰਮ ਕਰ ਰਹੀ ਹੈ। ਉਹਦੀ ਅਸੀਂ ਸਟੋਰੀ ਵੀ ਕੀਤੀ ਸੀ, ਤੁਸੀਂ ਸਾਡਾ ਚੈਨਲ ਵੇਖ ਲਿਓ, ਉਹ ਤੇ ਤੁਹਾਨੂੰ ਮਿਲ ਜੂਗੀ। ਅਸੀਂ ਅਧਿਐਨ ਕੀਤਾ, ਜਿਹੜੀ ਹੈਗੀ scheme school of eminence scheme, ਇਹ ਹਰਜੋਤ ਬੈਂਸ ਦੇ ਵਿਭਾਗ ਦੀ ਵਧੀਆ ਚੱਲ ਰਹੀ ਹੈ, ਉਹਦੇ ਲਈ ਉਹਨਾਂ ਨੂੰ ਸ਼ਾਬਾਸ਼ ਮਿਲਣੀ ਚਾਹੀਦੀ ਹੈ। ਪੁਆਇੰਟ ਨੰਬਰ 3, ਜਿਹੜੇ ਇਹ ਅਵਾਰਡ ਹੈ ਜੀ ਟੀਚਰਾਂ ਨੂੰ ਦਿੱਤੇ ਜਾਂਦੇ ਆ, ਇਹਨਾਂ ਨੂੰ ਲਿੰਕ ਕਰੋ। ਉਹ ਜਿਹੜੇ ਸ਼ਾਰਟ ਲਿਸਟਡ ਹੈਗੇ ਆ ਉਹਨਾਂ ਦੇ ਬੱਚਿਆਂ ਦੇ ਨੰਬਰ ਕਿੰਨੇ ਆਉਂਦੇ ਆ, ਉਹ ਕੋ ਕਿਊਰੀਕੂਲਰ ਐਕਟੀਵਿਟੀ ਦੇ ਵਿੱਚ ਕਿੱਥੇ ਖੜੇ ਆ, ਉਹਨਾਂ ਨੂੰ ਯਾਨੀ ਕਿ ਅਪਰੇਜ਼ਲ ਆਫ the teacher, ਉਹਨੂੰ ਤੋਲਿਆ ਜਾਏ ਟੀਚਰ ਦੇ ਕੰਮ ਨੂੰ ਐਕੈਡੈਮਿਕ ਪੱਧਰ ਤੇ, ਤੇ ਫਿਰ ਕੋ ਕਿਊਰੀਕੂਲਰ ਐਕਟੀਵਿਟੀ ਦੇ ਪੱਧਰ ਤੇ, ਫੇਰ ਤਾਂ ਗੱਲ ਬਣਦੀ ਆ। ਤੇ ਅਖੀਰ ਚ ਕਹੂੰਗਾ, ਇਹ ਫੋਕਾ ਜਿਹਾ ਤੁਸੀਂ ਅਵਾਰਡ ਦੇ ਦਿੰਦੇ ਹੋ, ਇਹਦੇ ਨਾਲ ਇੱਕ ਉਹ ਮੋਮੈਂਟੋ ਜਿਹਾ ਮਿਲ ਜਾਂਦਾ, ਇੱਕ ਸਰਟੀਫਿਕੇਟ ਮਿਲ ਜਾਂਦਾ, ਜੇਬ 'ਚ ਕੀ ਪੈਂਦਾ? ਠੈਂਗਾ। ਜਦੋਂ ਬੰਦੇ ਨੂੰ ਉਹਦੇ ਵਿੱਚ ਕੋਈ ਕੈਸ਼ ਇਨਸੈਂਟਿਵ ਹੈ ਨਹੀਂ ਤਾਂ ਫਿਰ ਉਹਦਾ ਫਾਇਦਾ ਕੀ? ਫੋਕੀ ਟੌਰ ਜੀ ਬਣਾ ਦਿੰਦੇ ਹੋ। ਇਹ ਤਾਂ ਦਿਓ ਕੋਈ 50,000, ਲੱਖ, 2 ਲੱਖ ਰੁਪਈਆ ਅਧਿਆਪਕਾਂ ਨੂੰ ਜਿਹੜੇ ਡਿਜ਼ਰਵਿੰਗ ਹੈ। ਆਹ ਜਿਹੜੇ ਵਿੱਚ ਨੋਮੀਨੇਟ ਹੋ ਜਾਂਦੇ ਆ, ਯਾਨੀ ਕਿ ਜਦੋਂ ਟੀਕਾ ਲਾ ਕੇ ਅਵਾਰਡ ਦਿੰਦੇ ਆ, ਵਿੱਚ ਇੰਜੈਕਟ ਕਰ ਦਿੰਦੇ ਆ। ਮੈਂ ਸ਼ਬਦ ਵਰਤਿਆ inject, when such people who are injected like this, ਉਹਨਾਂ ਵਾਸਤੇ ਨਹੀਂ ਮੈਂ ਕਹਿੰਦਾ। ਜੇ ਤੁਸੀਂ ਮੈਰਿਟ ਤੇ ਚੁਣਨੇ ਆ ਅਧਿਆਪਕ, ਚੁਣੋ, ਅੱਛੀ ਗੱਲ ਹੈ, ਉਹਨਾਂ ਨੂੰ ਫਿਰ ਕੋਈ ਕੈਸ਼ ਫਾਈਨੈਂਸ਼ੀਅਲ ਇਨਸੈਂਟਿਵ ਦਿੱਤਾ ਜਾਏ। ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ, ਹੋਰ ਖਰਚੇ ਥੋੜ੍ਹੇ ਜਿਹੇ ਘਟਾ ਲਓ ਐਡਾਂ ਸ਼ੈਡਾਂ ਤੇ, ਤੇ ਇੱਧਰ ਨੂੰ ਵੀ ਥੋੜ੍ਹੇ ਜਿਹੇ ਲਾ ਦਿਓ ਜੀ ਪੰਜਾਬ ਸਰਕਾਰ ਜੀ। ਇਹਨਾਂ ਬੇਨਤੀ ਨਾਲ ਮੈਂ ਕਰਦਾ ਅੱਜ ਖਬਰ ਦਾ ਅੰਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।